ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਹੀ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਅੱਜ ਖੜੇ ਹਾਂ ਜੀ ਤਹਿਸੀਲ ਰੋਡ ਜਗਰਾਉਂ ਦੇ ਵਿੱਚ। ਪਿਛਲੇ ਦਿਨੀ ਇੱਕ ਸਕੂਲ ਬੱਸ ਦੁਰਘਟਨਾ ਦਾ ਸ਼ਿਕਾਰ ਹੋ ਕੇ ਇੱਕ ਬੱਚੇ ਦੀ ਡੈਥ ਹੋ ਚੁੱਕੀ ਸੀ, ਜਿਸ ਦੇ ਵਿੱਚ ਉਸ ਦੇ ਮੱਦੇਨਜ਼ਰ ਪ੍ਰਸ਼ਾਸਨ ਥੋੜਾ ਜਿਹਾ ਸਟ੍ਰਿਕਟ ਹੋਇਆ ਵਾ। ਜਗ੍ਹਾ ਜਗ੍ਹਾ ਦੇ ਉੱਤੇ ਨਾਕੇ ਲਗਾ ਕੇ ਗੱਡੀਆਂ ਦੀ ਚੈਕਿੰਗ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਸਾਡੇ ਨਾਲ ਇਸ ਚੌਂਕ ਦੇ ਵਿੱਚ ਖੜ ਕੇ ਅੱਜ 10-15 ਗੱਡੀਆਂ, 20 ਗੱਡੀਆਂ ਜਿਹੜੀਆਂ ਵੀ ਇੱਥੇ ਰੋਡ ਤੇ ਹੈਗੀਆਂ ਸੀ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਉਹਨਾਂ ਦੇ ਕਾਗਜ਼ ਡਾਕੂਮੈਂਟ ਚੈੱਕ ਕੀਤੇ ਗਏ ਹੋਏ ਆ। ਅੱਜ ਸਾਨੂੰ ਇਹ ਵੀ ਸੁਣਨ ਚ ਆਇਆ ਸੀ ਵੀ ਆਰਟੀਓ ਸਾਹਿਬ ਵੀ ਇੱਥੇ ਜਗਰਾਉਂ ਚ ਆਏ ਹੋਏ ਆ, ਉਹਨਾਂ ਨੇ ਵੀ ਗੱਡੀਆਂ ਦੇ ਕਈ ਗੱਡੀਆਂ ਰੋਕੀਆਂ ਤਾਂ ਉਹਨਾਂ ਨੂੰ ਚੈੱਕ ਕੀਤਾ ਗਿਆ, ਉਹਨਾਂ ਦੇ ਚਲਾਨ ਕੀਤੇ ਗਏ। ਇਸ ਤੋਂ ਬਾਅਦ ਸਾਡੇ ਨਾਲ ਡੀਐਸਪੀ ਜਗਰਾਉਂ ਮਨਜੀਤ ਸਿੰਘ ਜੀ, ਟ੍ਰੈਫਿਕ ਇੰਚਾਰਜ, ਉਹ ਵੀ ਪਹੁੰਚੇ ਹੋਏ ਆ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹ ਜਿਹੜਾ ਲਗਾਤਾਰ ਚੈਕਿੰਗ ਲਗਾਤਾਰ ਜਾਰੀ ਤੇ ਜਿਹੜੇ ਜਿਹੜੇ ਅੱਜ ਗੱਡੀਆਂ ਰੋਕੀਆਂ, ਕਿੰਨੀਆਂ ਗੱਡੀਆਂ ਰੋਕੀਆਂ ਵਾ, ਕਿੰਨਿਆਂ ਦੇ ਚਲਾਨ ਹੋਇਆ। ਇਸ ਦੇ ਨਾਲ ਨਾਲ ਇੱਕ ਹੋਰ ਵੀ ਗੱਲ ਦੇਖਣ ਚ ਆ ਚੁੱਕੀ ਵੀ ਅਲੱਗ-ਅਲੱਗ ਸਕੂਲਾਂ ਦੇ ਵਿੱਚ ਆਟੋ ਦੇ ਵਿੱਚ ਸਵਾਰ ਕਰਕੇ ਬੱਚੇ ਵੀ ਲਿਜਾਏ ਜਾ ਰਹੇ ਆ। ਸੋ ਉਹਨਾਂ ਉੱਤੇ ਵੀ ਇਹ ਕਾਨੂੰਨ ਲਾਗੂ ਹੁੰਦਾ ਕਿ ਨਹੀਂ ਹੁੰਦਾ, ਉਹਨਾਂ ਤੇ ਕੀ ਕਾਰਵਾਈ ਹੋਈ ਆ, ਆਪਾਂ ਦੇਖਦੇ ਹਾਂ ਇਸ ਦੀ ਰਿਪੋਰਟ 'ਚ। ਜਗਰੂਪ ਸਿੰਘ ਸੋਹੀ ਤੇ ਭਗਵਾਨ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ Daily Jagraon News ਤੋਂ। ਸੋ ਤੁਸੀਂ ਦੇਖ ਸਕਦੇ ਹੋ ਗੱਡੀ ਬੈਕ ਕਰਨ ਵਾਲੇ ਗੱਡੀ ਵੈਸੇ ਸਾਈਡ ਤੋਂ ਲਿਜਾ ਰਿਹਾ ਸੀਗਾ, ਉਸ ਤੋਂ ਬਾਅਦ 'ਚ ਇਹਨੇ ਬੈਕ ਕਰਦੇ ਇੱਕ ਆਟੋ ਦੇ ਵਿੱਚ ਟੱਕਰ ਕੀਤੀ ਤੇ ਇੱਕ ਟੱਕਰ ਆਟੋ ਵਾਲੇ ਨੇ ਇੱਕ ਬੈਕ ਮੋਟਰਸਾਈਕਲ ਦੇ ਵਿੱਚ ਵੀ ਟੱਕਰ ਕਰ ਦਿੱਤੀ ਹੈ। ਸੋ ਕੀ ਇਹਨਾਂ ਦੀ ਡਰਾਈਵਿੰਗ ਹੋਊਗੀ? ਆਮ ਤੌਰ ਦੇ ਉੱਤੇ ਜਦੋਂ ਗੱਡੀਆਂ ਲੈ ਕੇ ਬਾਜ਼ਾਰ 'ਚ ਜਾਂਦੇ ਆ, ਕੀ ਇਹ ਸੇਫਟੀ ਨਾਲ ਗੱਡੀਆਂ ਚਲਾਉਂਦੇ ਹੋਣਗੇ, ਜਿਹੜੇ ਸਿਰਫ ਹੁਣ ਇੱਕ ਮੋੜ ਦੇ ਉੱਤੇ ਗੱਡੀ ਮੋੜ ਵਿੱਚ ਦੋ ਗੱਡੀਆਂ ਦੇ ਵਿੱਚ ਇਸ ਡਰਾਈਵਰ ਨੇ ਟੱਕਰ ਮਾਰਤੀ ਹੈ।
ਜੀ ਕੰਪਨੀ ਤੋਂ।
ਇਹ ਕਿਹੜੇ ਸਕੂਲ ਦੀ ਬੱਸ ਹੈ ਜੀ ਇਹ?
ਇਹ ਸਕੂਲ ਕਿਸੇ ਦੀ ਨਹੀਂ ਹੈਗੀ, ਏਜੰਸੀ ਦੀ ਆ। ਅਸੀਂ ਸਕੂਲਾਂ 'ਚ ਦਿਖਾਉਣ ਆਏ ਆ।
ਅੱਛਾ, ਸਕੂਲ ਵਿੱਚ ਚੈਕਿੰਗ ਕਰਾਉਣ ਆਏ ਸੀਗੇ?
ਵੀ ਦਿਖਾਉਣ ਆਏ ਸੀਗੇ ਵੀ ਇਹ ਗੱਡੀ ਆ ਲਓ ਸਾਡੀ ਨਵੀਂ
ਸਰ, ਆ ਗਈ ਗੱਲ ਹੁਣੀ
ਅੱਛਾ ਜੀ,
ਗੱਡੀ।
ਹੋਈ ਆ ਤੁਹਾਡੇ ਕੋਲ ਆ ਰਿਹਾ।
ਅੱਛਾ ਜੀ, ਹੁਣ ਤੁਸੀਂ ਨੰਬਰ ਪਲੇਟ ਵੀ ਲਾਈ ਜੀ ਇਹ ਗੱਡੀ ਤੇ?
ਹਾਂਜੀ, ਇਹਨਾਂ ਨੰਬਰ ਪਲੇਟ ਦਾ ਟੀਸੀ ਨੰਬਰ 1 ਨੇ ਲੱਗਦਾ ਹੁੰਦਾ ਜੀ ਇਹਨਾਂ ਨੂੰ, ਕਿਉਂ ਨਵੀਆਂ ਨੇ ਅਜੇ,
ਠੀਕ ਠੀਕ ਸਰ।
ਜੀ
ਵਿਕਣ ਤੋਂ ਬਾਅਦ ਉਹ ਲੈਣਗੇ ਪਲੇਟ।
ਜੀ, ਸਕੂਲ ਨੂੰ ਚੈੱਕ ਕਰਾਉਣ ਤੋਂ ਬਾਅਦ ਫੇਰ ਲੱਗੂਗੀ ਗੱਡੀ।
ਹਾਂਜੀ, ਜਦ ਹੁਣ ਗੱਡੀ ਵਿਕ ਜੂਗੀ ਫਿਰ ਉਹਨਾਂ ਨੇ ਸਾਰਾ ਕੁਝ ਲਵਾ ਲੈਣਾ ਵਾ ਆਰਸੀ।
ਸਰ, ਇਹ ਕਿਹੜੇ ਹਿਸਾਬ ਤੋਂ ਰੋਕੀ ਗਈ ਜੀ ਇਹ ਬੱਸ?
ਇਹਨਾਂ ਸਰ ਸਕੂਲ ਬੱਸ ਚਲਾ ਰਹੇ ਨੇ, ਵਰਦੀ ਨਹੀਂ ਪਾਈ।
ਸਕੂਲ ਬੱਸ, ਹਾਂ ਠੀਕ ਹੈ। ਇਹ ਵੈਸੇ ਸਕੂਲ ਦਾ ਇਹਦਾ ਲੋਗੋ ਵੀ ਨਹੀਂ ਲੱਗਿਆ ਸਰ ਕੋਈ।
ਹਾਂਜੀ, ਨਿਊ ਬੱਸ ਆਈ ਹੈ।
ਹਜੇ ਤਾਂ ਜੀ ਲੱਗੂਗਾ ਜੀ ਵਿਕਣ ਤੋਂ ਬਾਅਦ।
ਅੱਛਾ ਜੀ,
ਕਿਹੜੇ ਸਕੂਲ ਦੀ ਬੱਸ?
ਕਿਸੇ ਦੀ ਨਹੀਂ ਹੈਗੀ, ਵਿਕਣ ਤੋਂ ਬਾਅਦ ਲੱਗਣਾ।
ਸਰ ਡਾਟਾ ਮੋਟਰ ਦੀ ਬੱਸ ਆ ਜੀ।
ਏਜੰਸੀ
ਏਜੰਸੀ ਦੀ।
ਹਜੇ ਦੱਸਿਆ ਗਿਆ ਜੀ ਨਵੀਂ ਨਵੀਂ ਗੱਡੀ ਲੱਗਿਆ ਹੈ।
ਟਾਟਾ ਵੀ ਆ ਕੰਪਨੀ ਦੀ ਜੀ।
ਹਾਂ, ਟਾਟਾ ਕੰਪਨੀ ਦੀ ਬੱਸ ਸੀ।
ਹਾਂਜੀ,
ਇਹਨਾਂ ਸਕੂਲ ਬੱਸ ਕੋਈ ਵੀ ਹੈ, ਯੂਨੀਫਾਰਮ ਤੋਂ ਬਿਨਾਂ ਨਹੀਂ ਚਲਾ ਸਕਦਾ।
ਸਕੂਲ ਬੱਸ ਕੋਈ ਵੀ ਬਿਨਾਂ ਯੂਨੀਫਾਰਮ ਨਹੀਂ ਚਲਾ ਸਕਦੇ ਜੀ, ਕਹਿਣਾ ਪ੍ਰਸ਼ਾਸਨ ਦਾ।
ਨਹੀਂ ਉਹ ਤਾਂ ਠੀਕ ਆ ਜੀ, ਹੁਣ ਮੈਂ ਉਹਦੇ 'ਚ ਕੀ ਕਰਾਂ ਦੱਸੋ? ਕੰਪਨੀ 'ਚ ਅੱਗੇ ਦਿਖਾਉਣ ਆਏ ਆ। ਮੈਂ ਡਰਾਈਵਰ ਅੱਜ ਦਿਖਾਲਤੀ, ਮੁੜ ਕੇ ਡੇਢ ਮਹੀਨਾ ਇਹ ਗੱਡੀ ਨਹੀਂ ਲੈ ਕੇ ਆਉਣਾ, ਫਿਰ ਮੈਂ ਕੋਈ ਹੋਰ ਗੱਡੀ ਲੈ ਕੇ ਆਉਂਗਾ, ਲੈ ਕੇ ਦਿਖਾਉਣ ਕਿਸੇ ਯੂਨੀਅਨ ਚ ਆਊਂਗਾ, ਕਿਤੇ ਵੀ ਆਊਂਗਾ। ਆਹ ਤਾਂ ਹੁਣ ਗਰੀਬ ਮਾਰਕੀ ਹੋ ਗਈ ਮੇਰੇ ਨਾਲ ਬਈ।
ਲਾਇਸੈਂਸ ਹੈਗਾ ਸਰ?
ਸਾਰੀ ਤੁਸੀਂ ਦੋਨੋਂ ਕੈਸ਼ ਦਾ ਕਰ ਲਓ।
ਲਾਇਸੈਂਸ ਦਿਓ।
ਸੋ ਇੱਕ ਹੋਰ ਬੱਸ ਰੋਕੀ ਗਈ ਹੈ, ਸਕੂਲ ਬੱਸ ਲਿਖੀ ਗਈ ਹੈ, ਪਰ ਕਿਸੇ ਵੀ ਸਕੂਲ ਦਾ ਨਾਂ ਇਸ ਬੱਸ ਦੇ ਉੱਤੇ ਨਹੀਂ ਲਿਖਿਆ ਗਿਆ। ਡਰਾਈਵਰ ਵੀ ਬਿਨਾਂ ਯੂਨੀਫਾਰਮ ਤੋਂ ਉੱਤੋਂ ਇਹ ਚਲਾ ਰਿਹਾ ਵਾ। ਸੋ ਦੇਖਣ ਚ ਆ ਰਿਹਾ ਇੰਨੀ ਸਖਤੀ ਹੋਣ ਦੇ ਬਾਵਜੂਦ ਵੀ ਰੂਲ ਦੇ ਫੋਲੋ ਨਹੀਂ ਕੀਤੇ ਜਾ ਰਹੇ। ਸੋ ਬਿਨਾਂ ਯੂਨੀਫਾਰਮ ਦੇ ਉੱਤੋਂ ਇਹ ਸਕੂਲ ਦੀ ਬੱਸ ਆ। ਸਕੂਲ ਦੇ ਬੱਸ ਦੇ ਨਾਲ ਕੋਈ ਵੀ ਸਕੂਲ ਬੱਸ ਦੇ ਉੱਤੇ ਲੋਗੋ ਨਹੀਂ ਲਿਖਿਆ ਗਿਆ, ਸਿਰਫ ਨਾਰਮਲ ਸਕੂਲ ਵੈਨ ਲਿਖੀ ਗਈ ਹੈ। ਸੋ ਨਵੀਂ ਆ, ਕੀ ਗੱਲਬਾਤ ਆ, ਅਸੀਂ ਕਰਦੇ ਹਾਂ ਇਹਨਾਂ ਨਾਲ ਗੱਲਬਾਤ।
ਸੋ ਬਿਨਾਂ ਯੂਨੀਫਾਰਮ ਤੋਂ ਜਿਹੜੇ ਵੀ ਆ ਰਹੇ ਆ, ਉਹਨਾਂ ਦਾ ਵੀ ਨਾਲ ਦੀ ਨਾਲ ਹੀ ਚਲਾਨ ਡੀਐਸਪੀ ਸਾਹਿਬ ਵੱਲੋਂ ਕੀਤਾ ਜਾ ਰਿਹਾ ਵਾ। ਸੋ ਇੱਕ ਹੋਰ ਸਕੂਲ ਵੈਨ। ਬਾਈ ਜੀ, ਗੱਡੀਆਂ ਤਾਂ ਅਸੀਂ ਰੋਜ਼ ਚਲਾਉਂਦੇ ਆ, ਤੁਹਾਨੂੰ ਇੱਕ ਵਾਰੀ ਇੰਸਟਰਕਸ਼ਨਾਂ ਹੋਈਆਂ ਹੋਈਆਂ ਵੀ ਤੁਸੀਂ ਡਾਕੂਮੈਂਟ ਆਪਦੇ ਕੋਲੇ ਰੱਖੋ, ਤੁਸੀਂ ਡਾਕੂਮੈਂਟ ਕੋਲੇ ਕੋਲ ਨਹੀਂ ਰੱਖਦੇ ਪੂਰੇ ਜੀ?
ਇਹ ਸਰ ਮਾਲਕ ਨੇ ਮੈਨੂੰ ਪ੍ਰਦੂਸ਼ਣ ਦਿੱਤਾ ਸੀਗਾ ਜੀ, ਪ੍ਰਦੂਸ਼ਣ ਮੇਰੀ ਗੱਡੀ ਦੇ ਵਿੱਚ ਹੈਗਾ, ਬਾਕੀ ਉਹ ਜਗਰਾਉਂ ਦਾ ਹੀ ਆ, ਜਗਰਾਉਂ ਦੇ ਹੁਣੀ ਘਰੋਂ ਲੈ ਕੇ ਆ ਰਿਹਾ ਜੀ ਉਹ।
ਤੁਸੀਂ ਗੱਡੀ ਐਡੀ ਵੱਡੀ ਗੱਡੀ ਹੈ, ਗੱਡੀ ਦੇ ਵਿੱਚ ਵੀ ਡਾਕੂਮੈਂਟ ਰੱਖਣੇ ਹੁੰਦੇ ਆ ਜੀ।
ਸਰ, ਹੁਣੀ ਲੈ ਕੇ ਆ ਰਿਹਾ, ਜਸਟ ਹੁਣੀ ਫੋਨ ਕਰਿਆ।
ਪੁਲਿਸ ਨੇ ਰੋਕ ਲਿਆ, ਹੁਣ 10 ਮਿੰਟ ਹੁਣ ਤਾਂ ਲਗਾਉਣੇ ਪੈਣੇ ਜੀ।
ਤੇ ਹੁਣ ਸਰ ਪਰੇਸ਼ਾਨੀ ਤਾਂ ਹੋਊਗੀ ਸਾਨੂੰ।
ਤੇ ਪਰੇਸ਼ਾਨੀ ਤੋਂ ਬਚਣ ਵਾਸਤੇ ਜੇ ਪਹਿਲਾਂ ਆਪਾਂ ਰੂਲ ਫੋਲੋ
ਹਾਂਜੀ।
ਸਰ, ਜਿਹੜੇ ਬੱਚੇ ਹੁਣ ਵੀ 18 ਸਾਲ ਤੱਕ ਡਰਾਈਵਿੰਗ ਕਰ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆਪਣੇ ਪੁਲਿਸ ਪ੍ਰਸ਼ਾਸਨ ਜਗਰਾਉਂ ਵੱਲੋਂ?
ਤਰੀਕ ਤੱਕ ਅਸੀਂ ਜਿਹੜੀ ਪੰਜਾਬ ਸਰਕਾਰ ਵੱਲੋਂ ਹਦਾਇਤ ਆ, ਜਿਹੜਾ ਕਿ 20 ਤਰੀਕ ਤੋਂ ਬਾਅਦ ਜਿਹੜਾ ਕੋਈ ਵੀ ਬੱਚਾ 18 ਸਾਲ ਤੋਂ ਥੱਲੇ ਟੂ ਵੀਲਰ ਚਲਾਉਂਦਾ, ਉਹਦੇ ਖਿਲਾਫ ਜਿਹੜਾ ਕਿ 25,000 ਜੁਰਮਾਨਾ ਤੇ 3 ਸਾਲ ਦੀ ਜਿਹੜੀ ਸਜ਼ਾ ਉਹ ਹੈਗੀ ਆ ਬੱਚਿਆਂ ਦੇ ਪੇਰੈਂਟਸ ਨੂੰ।
ਸਰ, ਜਿਹੜੀ ਅੱਜ ਦੀ ਚੈਕਿੰਗ ਆ, ਇੱਕ ਦੇਖਿਆ ਗਿਆ ਵੀ ਸਕੂਲ ਬੱਸਾਂ ਦੀ ਜ਼ਿਆਦਾ ਚੈਕਿੰਗ ਹੋ ਰਹੀ ਆ, ਇਸ ਦੇ ਨਾਲ ਨਾਲ ਜਿਹੜੇ ਆਟੋ ਦੇ ਵਿੱਚ ਬਹਿ ਕੇ ਬੱਚੇ ਆਉਂਦੇ ਆ, 20 20 25 25 ਬੱਚੇ ਬਹਿ ਜਾਂਦੇ ਆ, 15 15 ਬੱਚੇ, ਉਹਨਾਂ ਦੇ ਉੱਤੇ ਕਾਰਵਾਈ ਹੋ ਰਹੀ ਹੈ ਕੋਈ?
ਦੇਖੋ, ਆਟੋ ਵਾਲਾ ਹਜੇ ਕੋਈ ਆਇਆ ਨਹੀਂ ਸਾਡੇ ਕੋਲ। ਅਗਰ ਕੋਈ ਆਟੋ ਵਾਲਾ ਉੱਤੇ ਵੀ ਇਹੀ ਕਾਰਵਾਈ ਹੋਣੀ ਅਗਰ ਕੋਈ ਉਹਦੇ
ਆਟੋ ਵਾਲੇ ਆਥੋਰਾਈਜ਼ਡ ਹੈਗੇ ਆ ਜੀ ਬੱਚਿਆਂ ਨੂੰ ਲਿਜਾਣ ਵਾਸਤੇ?
ਨਹੀਂ, ਜੇ ਉਹਦੇ ਕੋਲ ਪਰਮਿਟ ਹੈਗਾ, ਅਗਰ ਪਰਮਿਟ ਹੈਗਾ ਤਾਂ ਜ਼ਰੂਰ ਹੈ, ਅਗਰ ਪਰਮਿਟ ਨਹੀਂ ਹੈਗਾ ਉਹ ਫਿਰ ਨਹੀਂ ਜਾ ਸਕਦਾ।
ਜਗਰਾਉਂ ਸ਼ਹਿਰ 'ਚ ਦੇਖਿਆ ਗਿਆ ਜੀ, ਬਹੁਤ ਜ਼ਿਆਦਾ ਆਟੋ ਵਾਲੇ ਜਿਹੜੇ ਬੱਚਿਆਂ ਨੂੰ ਲੈ ਕੇ ਜਾਂਦੇ ਆ, ਜਗ੍ਹਾ ਜਗ੍ਹਾ ਤੇ ਹਰੇਕ ਸਕੂਲ ਦੇ ਆਟੋ ਲੱਗੇ ਹੋਏ ਆ, ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਦੇਖੋ ਜੀ, ਆਟੋ ਮੈਨੂੰ ਤਕਰੀਬਨ ਅੱਧਾ ਪੌਣਾ ਘੰਟਾ ਖੜਿਆ ਨੂੰ ਹੋ ਗਿਆ, ਹਲੇ ਆਟੋ ਆਇਆ ਨਹੀਂ। ਅਗਰ ਕੋਈ ਆਟੋ ਆਇਆ ਤਾਂ ਜ਼ਰੂਰ ਅਸੀਂ ਚੈੱਕ ਕਰਾਂਗੇ। ਹਲੇ ਮੇਰੇ ਧਿਆਨ 'ਚ ਨਹੀਂ ਆਇਆ। ਅਗਰ ਕੋਈ ਆਟੋ, ਹੁਣ ਦੇਖੋ ਸਾਰੀ ਪੁਲਿਸ ਲੱਗੀ ਹੋਈ ਆ, ਐਸਐਸਐਫ ਦੀ ਟੀਮ, ਪੀਸੀਆਰ ਵੀ ਲੱਗਾ ਆ। ਅਗਰ ਕੋਈ ਆਟੋ ਆਉਂਦਾ ਤੇ ਉਹਨੂੰ ਜ਼ਰੂਰ ਕਾਰਵਾਈ ਕਰਾਂਗੇ।
ਅੱਜ ਸਰ ਕਿੰਨੀਆਂ ਬੱਸਾਂ ਦੀ ਚੈਕਿੰਗ ਕੀਤੀ ਹੋਈ ਤੇ ਕਿੰਨੇ ਚਲਾਨ ਹੋਏ ਆ ਜੀ?
ਘੱਟੋ ਘੱਟ 10-15 ਬੱਸਾਂ ਜਿਹੜੀਆਂ ਚੈੱਕ ਕਰ ਲਈਆਂ, ਸਕੂਲ ਬੱਸਾਂ, ਉਹਦੇ 'ਚ ਜਿਹੜੀਆਂ 5-7 ਬੱਸਾਂ ਦੇ ਚਲਾਨ ਹੋ ਗਏ।
ਜੀ, ਧੰਨਵਾਦ।